ਸਤਿ ਸ਼੍ਰੀ ਅਕਾਲ ਜੀ। ਜਾਗਦੀ ਜ਼ਮੀਰ ਵਾਲੇ ਭਰਾਵਾਂ ਨੂੰ ਬੇਨਤੀ ਕਰਨੀ ਸੀ, ਕੱਲ ਨੂੰ ਬਾਈ ਲੱਖੇ ਸਿਧਾਣੇ ਦਾ ਬਠਿੰਡਾ ਭੁੱਚੋ ਕਲਾਂ ਵਿੱਚ ਇਕੱਠ ਹੈਗਾ, ਰੋਡ ਮਾਰਚ ਰੱਖਿਆਗਾ, ਜਿੱਥੋਂ ਸ਼ੁਰੂ ਹੋ ਕੇ ਅਗਲੇ ਪਿੰਡ ਜਿੱਦਾਂ ਵੀ ਉੱਥੇ ਪਿੰਡ ਆਉਂਦੇ ਆ, ਨਥਾਣਾ, ਜੰਡਵਾਲਾ ਤੇ ਜਾਂ ਇਸ ਤੋਂ ਅਗਲੇ ਪਿੰਡ ਗੋਨਿਆਣਾ ਮੰਡੀ ਤੇ ਉੱਥੋਂ ਭੋਖੜਾ ਤੇ ਜਾਂ ਉਸ ਤੋਂ ਜਿਹੜੇ ਅਗਲੇ ਪਿੰਡ ਆਉਂਦੇ ਆ ਬਠਿੰਡਾ ਸ਼ਹਿਰ ਤੇ ਨਰੂ ਵਾਲਾ, ਇਦਾਂ ਹੁੰਦੇ ਹੁੰਦੇ ਅੱਗੇ ਲੰਬੀ ਬਾਦਲ ਗਾਹ ਨਿਕਲਣਾਗਾ। ਇਹ ਬਾਈ ਲੱਖੇ ਸਿਧਾਣੇ ਦੇ ਰੋਡ ਮਾਰਚ ਵਿੱਚ ਕੱਲ ਨੂੰ ਸਾਰੇ ਭਰਾ ਸਾਢੇ ਅੱਠ ਵਜੇ ਭੁੱਚੋ ਕਲਾਂ ਜ਼ਰੂਰ ਪਹੁੰਚੋ ਬਾਈ ਜੀ, ਉੱਥੋਂ ਸ਼ੁਰੂ ਕਰਨਾਗਾ। ਦੂਸਰੀ ਬੇਨਤੀ, ਇੱਥੇ ਸਿੱਖ ਕੌਮ ਦੇ ਮਹਾਨ ਸ਼ਹੀਦ ਸ਼ਹੀਦ ਬੇਅੰਤ ਸਿੰਘ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜਿਹੜੇ ਫਰੀਦਕੋਟ ਤੋਂ ਉਮੀਦਵਾਰ ਹਨ, ਉਹ ਵੀ ਪਹੁੰਚ ਰਹੇ ਹਨ। ਇਸ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਪਤਨੀ ਬੀਬੀ ਖਾਲੜਾ ਵੀ ਪਹੁੰਚ ਰਹੇ ਹਨ। ਇਸ ਵਿੱਚ ਭਾਈ ਅੰਮ੍ਰਿਤਪਾਲ ਜੀ ਦੇ ਮਾਤਾ ਜੀ ਉਹ ਵੀ ਪਹੁੰਚ ਰਹੇ ਹਨ। ਇਸ ਲੱਖੇ ਬਾਈ ਦੇ ਰੋਡ ਮਾਰਚ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਵੀ ਪਹੁੰਚ ਰਹੇ ਹਨ। ਜਿੰਨੇ ਵੀ ਆਪਣੇ ਜਾਗਦੀ ਜ਼ਮੀਰ ਵਾਲੇ ਭਰਾ ਨੇ, ਉਹ ਕੱਲ ਸਵੇਰ ਸਾਢੇ ਅੱਠ ਨੌ ਵਜੇ ਭੁੱਚੋ ਕਲਾਂ ਮੰਡੀ ਜ਼ਰੂਰ ਪਹੁੰਚਿਓ। ਜੇ ਅਸੀਂ ਦਿੱਲੀ ਵਾਲਿਆਂ ਨੂੰ ਇੱਕ ਮੌਕਾ ਦੇ ਸਕਦੇ ਹਾਂ, ਹੋਰ ਵੀ ਜਿਹੜਾ ਆਉਂਦਾ ਉਹਨੂੰ ਇੱਕ ਮੌਕਾ ਦੇ ਸਕਦੇ ਹਾਂ, ਫਿਰ ਅਸੀਂ ਬਾਈ ਲੱਖਾ ਸਿਧਾਣਾ ਜਿਹੜਾ ਹਮੇਸ਼ਾ ਸਾਡੇ ਲਈ ਖੜਦਾਗਾ, ਸਾਡੀ ਮਾਂ ਬੋਲੀ ਦੀ ਗੱਲ ਕਰਦਾ, ਮਾਂ ਬੋਲੀ ਲਈ ਸੰਘਰਸ਼ ਕੀਤਾ ਜਿਸ ਨੇ, ਪਾਣੀਆਂ ਦੀ ਗੱਲ ਕਰਦਾ, ਪਾਣੀਆਂ ਲਈ ਛੇ ਮਹੀਨੇ ਘੱਲ ਖੁਰਦ ਨਹਿਰਾਂ ਤੇ ਮੋਰਚਾ ਲਾਈ ਰੱਖਿਆ। ਹੋਰ ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ, ਬਾਈ ਲੱਖਾ ਸਿਧਾਣਾ ਉੱਥੇ ਜ਼ਰੂਰ ਪਹੁੰਚਦਾ। ਇਸ ਕਰਕੇ ਸਾਰੇ ਜਾਗਦੀ ਜ਼ਮੀਰ ਵਾਲੇ ਭਰਾਵਾਂ ਨੂੰ ਬੇਨਤੀ ਆ, ਬਾਈ ਲੱਖੇ ਸਿਧਾਣੇ ਦੇ ਰੋਡ ਮਾਰਚ ਵਿੱਚ ਜ਼ਰੂਰ ਪਹੁੰਚਿਓ। ਇੰਨੀ ਕੁ ਬੇਨਤੀ ਸੀ, ਗਲਤੀ ਪਲਤੀ ਮਾਫ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।